ਤੁਸੀਂ ਲਗਾਤਾਰ ਦੋ ਦਿਨਾਂ ਤੋਂ ਜਿਹੜੇ ਅ, ਵਿਕਾਸ ਦੇ ਜਿਹੜੇ ਨੀਂਹ ਪੱਥਰ ਨੇਗੇ ਰੱਖੇ ਜਾ ਰਹੇ ਨੇ, ਕਿਸ ਕਿਸ ਤਰ੍ਹਾਂ ਦੇ ਜਿਹੜੇ ਕੰਮਾਂ ਦੀ ਸ਼ੁਰੂਆਤ ਹੈਗੀ ਉਹ ਕਰਵਾਈ ਜਾ ਰਹੀ ਹੈ?
ਦੇਖੋ, ਇਸੇ ਕੰਮ ਵਾਸਤੇ ਲੋਕਾਂ ਨੇ ਸਾਨੂੰ ਅੱਜ ਤੋਂ ਸਾਢੇ ਤਿੰਨ ਸਾਲ ਪਹਿਲਾਂ ਚੁਣਿਆ ਸੀਗਾ। ਸੁਨਾਮ ਹਲਕੇ ਦੇ ਵਿੱਚੋਂ ਮੈਨੂੰ ਬਹੁਤ ਵੱਡਾ ਮਾਣ ਸਤਿਕਾਰ ਦਿੱਤਾ ਸੀਗਾ ਤੇ ਉਸੇ ਦਾ ਮੁੱਲ ਹੈ ਜਿਹੜਾ ਉਹ ਮੋੜਨ ਦੀ ਕੋਸ਼ਿਸ਼ ਕਰ ਰਹੇ ਹਾਂ। ਪੂਰੇ ਹਲਕੇ ਦੇ ਵਿੱਚ ਵੱਖ-ਵੱਖ ਤਰ੍ਹਾਂ ਦੇ ਕੰਮ ਨੇ ਜਿਹੜੇ ਉਹ ਚੱਲ ਰਹੇ ਨੇ। ਕੱਲ੍ਹ ਔਰ ਅੱਜ ਦੇ ਵਿੱਚ ਤਕਰੀਬਨ ਤਕਰੀਬਨ ਬਾਈ ਕੁ ਕਰੋੜ ਰੁਪਏ ਦੇ ਕੰਮ ਨੇ ਜਿਹੜੇ ਉਹ, ਚਾਹੇ ਖੇਡ ਗਰਾਊਂਡਾਂ ਦੇ ਕੰਮ ਨੇ, ਚਾਹੇ ਉਹ ਅੰਡਰਗਰਾਊਂਡ ਪਾਈਪਲਾਈਨਸ ਦੇ ਕੰਮ ਨੇ, ਚਾਹੇ ਉਹ ਧਰਮਸ਼ਾਲਾਵਾਂ ਦੇ ਕੰਮ ਨੇ ਔਰ ਚਾਹੇ ਉਹ ਗਲੀਆਂ ਨਾਲੀਆਂ ਦੇ ਕੰਮ ਨੇ, ਚਾਹੇ ਉਹ ਕੱਚੇ ਘਰਾਂ ਨੂੰ ਜਿਹੜੇ ਪੈਸੇ ਉਹਨਾਂ ਦੇ ਜਿਹੜੀ ਸੈਂਕਸ਼ਨ ਲੈਟਰਸ ਦੀ ਡਿਸਟ੍ਰੀਬਿਊਸ਼ਨ ਦਾ ਕੰਮ ਹੈ। ਸੋ ਇਹ ਸਾਰੇ ਕੰਮ ਨੇ ਜਿਹੜੇ ਇਹ ਚੱਲ ਰਹੇ ਨੇ। ਇਸੇ ਵਾਸਤੇ ਲੋਕਾਂ ਨੇ ਸਾਨੂੰ ਚੁਣਿਆ ਸੀਗਾ। ਪੂਰੇ ਪੰਜਾਬ ਦੇ ਵਿੱਚ ਜੇ ਪੰਜਾਬ ਨੂੰ ਮੁੜ ਦੁਬਾਰਾ ਖੁਸ਼ਹਾਲ ਤੇ ਰੰਗਲਾ ਪੰਜਾਬ ਬਣਾਉਣਾ ਤੇ ਸਾਡੀ ਇਹ ਸੋਚ ਹੈ ਕਿ ਪੰਜਾਬ ਨੂੰ, ਪੰਜਾਬ ਦੇ ਨੌਜਵਾਨਾਂ ਨੂੰ, ਬੱਚਿਆਂ ਨੂੰ ਸਪੋਰਟਸ ਦੇ ਨਾਲ ਜੋੜਨਾ ਪਊਗਾ, ਜਿਸ ਦੇ ਤਹਿਤ ਇਕੱਤੀ ਸੌ ਪਿੰਡਾਂ ਦੇ ਵਿੱਚ ਤਕਰੀਬਨ ਗਿਆਰਾਂ ਸੌ ਕਰੋੜ ਰੁਪਏ ਦੀ ਲਾਗਤ ਦੇ ਨਾਲ ਖੇਡ ਸਟੇਡੀਅਮ ਨੇ ਜਿਹੜੇ, ਗਰਾਊਂਡ ਨੇ, ਉਹ ਬਣਾਏ ਜਾ ਰਹੇ ਨੇ ਤੇ ਉਹਨਾਂ ਦਾ ਹੀ ਉਦਘਾਟਨ ਨੇ ਜਿਹੜੇ ਉਹ ਪਿਛਲੇ ਦੋ ਦਿਨਾਂ ਤੋਂ ਚੱਲ ਰਹੇ ਨੇ।
ਸਰ, ਕਿਵੇਂ ਦੇਖਦੇ ਹੋ ਕਿ ਹੁਣ ਝੋਨਾ ਮੰਡੀਆਂ ਦੇ ਵਿੱਚ ਨਹੀਂ ਰਿਹਾ, ਪਰ ਕੇਂਦਰ ਸਰਕਾਰ ਵੱਲੋਂ ਜਿਹੜੀ ਰਿਲੀਫ ਆ ਉਹ ਹੁਣ ਦਿੱਤੀ ਜਾ ਰਹੀ ਹੈ?
ਦੇਖੋ, ਬਹੁਤ ਲੇਟ ਔਰ ਬਹੁਤ ਥੋੜ੍ਹਾ ਕੀਤਾ ਕੇਂਦਰ ਸਰਕਾਰ ਨੇ। ਅਸੀਂ ਜਦੋਂ ਹੜ੍ਹ ਆਏ ਸੀਗੇ ਅੱਜ ਤੋਂ ਤਕਰੀਬਨ ਦੋ ਮਹੀਨੇ ਪਹਿਲਾਂ, ਉਦੋਂ ਤੋਂ ਹੀ ਕੇਂਦਰ ਸਰਕਾਰ ਨੂੰ ਲਿਖਣਾ ਤੇ ਕਹਿਣਾ ਸ਼ੁਰੂ ਕਰ ਦਿੱਤਾ ਸੀਗਾ ਕਿ ਕਿਉਂਕਿ ਬਹੁਤ ਭਾਰੀ ਮੀਂਹ ਪਏ ਨੇ ਔਰ ਅੱਠ ਨੌ ਡਿਸਟ੍ਰਿਕਟਸ ਨੇ ਜਿਹੜੇ ਉਹ ਹੜ੍ਹਾਂ ਦੀ ਮਾਰ ਹੇਠ ਆਏ ਨੇ, ਇਹਦੇ ਵਿੱਚ ਝਾੜ ਵੀ ਘਟੂਗਾ, ਮੋਇਸਚਰ ਵਧੂਗਾ, ਡਿਸਕਲਰੇਸ਼ਨ ਹੈ ਜਿਹੜੀ ਉਹ ਵਧਣੀ ਹੈ ਔਰ ਟੁੱਟ ਹੈ ਜਿਹੜਾ ਚਾਵਲ ਦਾ ਉਹ ਵੀ ਹੋਣਾ। ਸੋ ਇਹ ਤੁਸੀਂ ਨੋਰਮਸ ਰਿਲੈਕਸ ਕਰੋ। ਉਦੋਂ ਕੰਨਾਂ 'ਤੇ ਜੂੰ ਨਹੀਂ ਸਰਕੀ ਤੇ ਹੁਣ ਜਦੋਂ ਨੱਬੇ ਪਚਾਨਵੇਂ ਪਰਸੈਂਟ ਝੋਨਾ ਖਰੀਦਿਆ ਜਾ ਚੁੱਕਿਆ ਤੇ ਸਟੋਰ ਹੋ ਚੁੱਕਿਆ, ਹੁਣ ਊਠ ਦੇ ਮੂੰਹ ਦੇ ਵਿੱਚ ਜੀਰੇ ਵਾਲਾ ਕੰਮ ਹੈ ਜਿਹੜਾ ਉਹ ਕੇਂਦਰ ਨੇ ਕਰਤਾ, ਜਿਹੜਾ ਕਿ ਸਿਰਫ ਔਰ ਸਿਰਫ ਮੈਂ ਸਮਝਦਾ ਕਿ ਰਾਜਨੀਤੀ ਤੋਂ ਪ੍ਰੇਰਿਤ ਹੈ, ਤਾਂ ਕਿ ਬੀਜੇਪੀ ਵਾਲੇ ਇਹ ਕਹਿਣ ਜੋਗੇ ਹੋ ਜਾਣ ਜੇ ਦੇਖੋ ਅਸੀਂ ਰਿਲੈਕਸ ਨੋਰਮਸ ਰਿਲੈਕਸ ਕਰਤੇ ਸੀਗੇ। ਨੋਰਮਸ ਰਿਲੈਕਸ ਕਰਨ ਦਾ ਫਾਇਦਾ ਕੀ ਹੋਇਆ ਜੀ, ਜਦੋਂ ਸਾਰਾ ਕੁਝ ਨਿਬੜੇ ਤੋਂ ਮਗਰੋਂ, ਹੋਣ ਤੋਂ ਮਗਰੋਂ ਕਰਨਾ। ਸੋ ਇਹ ਸਿਰਫ ਔਰ ਸਿਰਫ ਉਹਨਾਂ ਦਾ ਇੱਕ ਸਿਆਸੀ ਸ਼ੋਸ਼ੇਬਾਜ਼ੀ, ਹੋਰ ਇਸ ਤੋਂ ਇਲਾਵਾ ਕੁਝ ਨਹੀਂ ਹੈਗਾ।
ਸਰ, ਤਰਨਤਾਰਨ ਚੋਣ ਨੂੰ ਲੈ ਕੇ ਕੀ ਕਹਿਣਾ ਚਾਹੋ, ਕਿਸ ਤਰ੍ਹਾਂ ਦਾ ਦਾਅਵਾ ਹੈਗਾ ਜਿਹੜਾ?
ਮੈਨੂੰ ਉਮੀਦ, ਆਸ ਔਰ ਵਿਸ਼ਵਾਸ ਹੈ ਕਿ ਤਰਨਤਾਰਨ ਦੀ ਇਲੈਕਸ਼ਨ ਦੇ ਵਿੱਚ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੂੰ ਬਹੁਤ ਵੱਡੇ ਮਾਰਜਨ ਦੇ ਨਾਲ ਲੋਕ ਜਿਤਾਉਣਗੇ, ਕਿਉਂਕਿ ਜਿਸ ਤਰੀਕੇ ਦੇ ਨਾਲ ਪਿਛਲੇ ਸਾਢੇ ਤਿੰਨ ਸਾਲਾਂ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਕੰਮ ਹੋਏ ਨੇ, ਜਿਸ ਤਰੀਕੇ ਦੀ ਮਿਹਨਤ ਸਾਡੇ ਲੀਡਰਸ, ਵਰਕਰਸ ਨੇ ਇਸ ਇਲੈਕਸ਼ਨ ਦੇ ਵਿੱਚ ਕੀਤੀ ਹੈ ਔਰ ਹਰਮੀਤ ਸੰਧੂ ਜੀ ਦੀ ਆਪਦੀ ਵੀ ਸਿੱਖੀ ਸੇਵਕੀ ਉਸ ਹਲਕੇ ਦੇ ਵਿੱਚ ਬਹੁਤ ਹੈ। ਸੋ ਬੜੇ ਵਿਸ਼ਵਾਸ ਦੇ ਨਾਲ ਮੈਂ ਕਹਿ ਸਕਦਾ ਕਿ ਕੱਲ੍ਹ ਨੂੰ ਜਿਹੜੇ ਇੱਕ ਤਰਫਾ ਰਿਜ਼ਲਟ ਨੇ, ਉਹ ਤੁਹਾਨੂੰ ਤਰਨਤਾਰਨ ਬਾਈ ਇਲੈਕਸ਼ਨ ਦੇ ਦੇਖਣ ਨੂੰ ਮਿਲਣਗੇ।
ਯੂਨੀਵਰਸਿਟੀ ਚੋਣਾਂ ਨੂੰ ਲੈ ਕੇ ਹੁਣ ਮਤੇ ਵੀ ਕਹਿ ਸਕਦੇ ਹਾਂ ਪੰਚਾਇਤਾਂ ਦੇ ਵਿੱਚੋਂ ਪਾਉਣੇ ਸ਼ੁਰੂ ਹੋ ਚੁੱਕੇ ਨੇ ਕਿ ਜਿਹੜੀ ਬਹਾਲੀ ਹੋਵੇ, ਚੋਣਾਂ ਹੋ ਸਕਣ।
ਦੇਖੋ, ਇਸ ਤਰ੍ਹਾਂ ਹੈ ਕਿ ਪੰਜਾਬ ਯੂਨੀਵਰਸਿਟੀ ਹੈ ਜਿਹੜੀ, ਉਹ ਇਕੱਲੇ ਪੰਜਾਬ ਜਾਂ ਚੰਡੀਗੜ੍ਹ ਦੇ ਨਹੀਂ, ਪੂਰੇ ਨਾਰਥ ਇੰਡੀਆ ਦਾ, ਪੂਰੇ ਇੰਡੀਆ ਦਾ ਇੱਕ ਮਾਣ ਮੱਤਾ ਇੰਸਟੀਟਿਊਸ਼ਨ ਹੈ ਅਤੇ ਜਿਹੜਾ ਕਿ ਪੰਜਾਬ ਦੀ ਧਰਤੀ ਦੇ ਉੱਪਰ ਬਣਿਆ। ਮੁੱਦਤਾਂ ਤੋਂ ਜੋ ਉਹਦਾ ਸਿਸਟਮ ਚੱਲਿਆ ਆ ਰਿਹਾ ਹੈ, ਸੈਨੇਟ ਔਰ ਚੰਡੀਗੜ੍ਹ ਦਾ ਇਲੈਕਟਿਡ ਸਿਸਟਮ, ਉਹਨੂੰ ਖਤਮ ਕਰਕੇ ਢਾਹ ਲਾ ਕੇ ਜਿਸ ਤਰੀਕੇ ਦੀ ਕੋਸ਼ਿਸ਼ ਕੇਂਦਰ ਸਰਕਾਰ ਨੇ ਕੀਤੀ, ਵਿਰੋਧ ਟੀਚਰਾਂ ਵੱਲੋਂ, ਇੰਟੈਲੈਕਚੁਅਲਸ ਵੱਲੋਂ, ਮੀਡੀਆ ਵੱਲੋਂ, ਰਾਜਸੀ ਪਾਰਟੀਆਂ ਵੱਲੋਂ, ਸਾਡੀ ਸਰਕਾਰ ਵੱਲੋਂ, ਸਾਰਿਆਂ ਵੱਲੋਂ ਜਦੋਂ ਹੋਇਆ, ਖਾਸ ਤੌਰ 'ਤੇ ਉਚੇਚੇ ਤੌਰ 'ਤੇ ਸਟੂਡੈਂਟਸ ਵੱਲੋਂ, ਤੇ ਮੂੰਹ ਮੋੜਨਾ ਪਿਆ ਕੇਂਦਰ ਸਰਕਾਰ ਨੂੰ। ਮੈਂ ਕੇਂਦਰ ਨੂੰ ਇਹੀ ਬੇਨਤੀ ਕਰੂੰਗਾ ਕਿ ਤੁਸੀਂ ਬਾਰ-ਬਾਰ ਬਾਰ-ਬਾਰ ਪੰਜਾਬ ਦੇ ਦੀ ਆਨ ਬਾਨ ਔਰ ਸ਼ਾਨ ਸ਼ਾਨ ਦੇ ਉੱਪਰ ਪੰਜਾਬ ਸੱਟ ਮਾਰਦੇ ਹੋਣ ਦੀ ਕੋਸ਼ਿਸ਼ ਕਰਦੇ ਹੋ, ਪੰਜਾਬ ਦੀ ਅਣਖ ਨੂੰ ਚੁੰਡੀ ਵੱਢਣ ਦੀ ਕੋਸ਼ਿਸ਼ ਕਰਦੇ ਹੋ, ਵੰਗਾਰਦੇ ਹੋ। ਇਹ ਕੰਮ ਤੁਸੀਂ ਨਾ ਕਰੋ, ਅੱਗ ਦੇ ਨਾਲ ਨਾ ਖੇਡੋ। ਜੇ ਜੋ ਸਿਸਟਮ ਸਾਡੇ ਪੰਜਾਬ ਦੇ ਬਣੇ ਹੋਏ ਨੇ, ਉਹਨਾਂ ਨੂੰ ਉਹਨਾਂ ਮੁਤਾਬਕ ਚੱਲਣ ਦਿਓ। ਤੁਸੀਂ ਹਰ ਵਾਰੀ ਨਵਾਂ ਚੀਜ਼ ਕਰਦੇ ਹੋ, ਇਹ ਕੰਮ ਨਹੀਂ ਬਰਦਾਸ਼ਤ ਕੀਤਾ ਜਾਊਗਾ।
ਸਰ, ਜਨਮ ਦਿਹਾੜੇ ਨੂੰ ਲੈ ਕੇ ਪੰਚਾਇਤ ਦੀ, ਪਿੰਡ ਵਾਸੀਆਂ ਦੀ ਹਮੇਸ਼ਾ ਹੀ ਮੰਗ ਰਹੀ ਹੈ ਕਿ ਸਰਕਾਰੀ ਪੱਧਰ ਤੇ, ਸਟੇਟ ਪੱਧਰ ਤੇ ਮਨਾਇਆ ਜਾਵੇ, ਤੇ ਉਹ ਸਰ ਪਿਛਲੇ ਦੋ ਸਾਲ ਤੋਂ ਨਹੀਂ ਹੋ ਰਿਹਾ।
ਨਹੀਂ, ਉਹ ਆਪਣਾ ਪਹਿਲਾਂ ਹੋਇਆ ਸੀਗਾ ਜੀ, ਦੋ ਕੁ ਵਾਰੀ ਹੋਇਆ ਵੀ ਸੀ, ਇਸ ਵਾਰੀ ਜਿਹੜਾ ਇਸ ਵਾਰੀ ਵੀ ਹੋਊਗਾ। ਤੁਸੀਂ ਸਰਕਾਰੀ ਪੱਧਰ 'ਤੇ, ਜਦੋਂ ਮੈਂ ਵੀ ਇੱਥੇ ਆਇਆ, ਸਾਰੀ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਜਿਹੜੀ ਉਹ ਇੱਥੇ ਹੈ। ਸੋ ਪਿੰਡ ਦੇ ਜਿਹੜਾ ਕੋਈ ਡਿਵੈਲਪਮੈਂਟ ਦਾ, ਵਿਕਾਸ ਦਾ ਕੰਮ ਹੋਵੇ, ਕੋਈ ਨਹੀਂ ਰਹਿਣ ਦਿੱਤਾ ਜਾਊਗਾ। ਪਿੰਡ ਵਾਲੇ ਹੁਕਮ ਕਰਨ, Maharaja Ranjit Singh ਜੀ ਦੀ ਪਵਿੱਤਰ ਜਨਮ ਭੂਮੀ ਹੈ ਇਹ, ਹੁਕਮ ਕਰਨ ਪਿੰਡ ਸਾਰੇ ਕੰਮ ਹੋਣਗੇ।
ਤੁਸੀਂ ਲਗਾਤਾਰ ਦੋ ਦਿਨਾਂ ਤੋਂ ਜਿਹੜੇ ਅ, ਵਿਕਾਸ ਦੇ ਜਿਹੜੇ ਨੀਂਹ ਪੱਥਰ ਨੇਗੇ ਰੱਖੇ ਜਾ ਰਹੇ ਨੇ, ਕਿਸ ਕਿਸ ਤਰ੍ਹਾਂ ਦੇ ਜਿਹੜੇ ਕੰਮਾਂ ਦੀ ਸ਼ੁਰੂਆਤ ਹੈਗੀ ਉਹ ਕਰਵਾਈ ਜਾ ਰਹੀ ਹੈ?
ਦੇਖੋ, ਇਸੇ ਕੰਮ ਵਾਸਤੇ ਲੋਕਾਂ ਨੇ ਸਾਨੂੰ ਅੱਜ ਤੋਂ ਸਾਢੇ ਤਿੰਨ ਸਾਲ ਪਹਿਲਾਂ ਚੁਣਿਆ ਸੀਗਾ। ਸੁਨਾਮ ਹਲਕੇ ਦੇ ਵਿੱਚੋਂ ਮੈਨੂੰ ਬਹੁਤ ਵੱਡਾ ਮਾਣ ਸਤਿਕਾਰ ਦਿੱਤਾ ਸੀਗਾ ਤੇ ਉਸੇ ਦਾ ਮੁੱਲ ਹੈ ਜਿਹੜਾ ਉਹ ਮੋੜਨ ਦੀ ਕੋਸ਼ਿਸ਼ ਕਰ ਰਹੇ ਹਾਂ। ਪੂਰੇ ਹਲਕੇ ਦੇ ਵਿੱਚ ਵੱਖ-ਵੱਖ ਤਰ੍ਹਾਂ ਦੇ ਕੰਮ ਨੇ ਜਿਹੜੇ ਉਹ ਚੱਲ ਰਹੇ ਨੇ। ਕੱਲ੍ਹ ਔਰ ਅੱਜ ਦੇ ਵਿੱਚ ਤਕਰੀਬਨ ਤਕਰੀਬਨ ਬਾਈ ਕੁ ਕਰੋੜ ਰੁਪਏ ਦੇ ਕੰਮ ਨੇ ਜਿਹੜੇ ਉਹ, ਚਾਹੇ ਖੇਡ ਗਰਾਊਂਡਾਂ ਦੇ ਕੰਮ ਨੇ, ਚਾਹੇ ਉਹ ਅੰਡਰਗਰਾਊਂਡ ਪਾਈਪਲਾਈਨਸ ਦੇ ਕੰਮ ਨੇ, ਚਾਹੇ ਉਹ ਧਰਮਸ਼ਾਲਾਵਾਂ ਦੇ ਕੰਮ ਨੇ, ਔਰ ਚਾਹੇ ਉਹ ਗਲੀਆਂ ਨਾਲੀਆਂ ਦੇ ਕੰਮ ਨੇ, ਚਾਹੇ ਉਹ ਕੱਚੇ ਘਰਾਂ ਨੂੰ ਜਿਹੜੇ ਪੈਸੇ ਉਹਨਾਂ ਦੇ ਜਿਹੜੀ ਸੈਂਕਸ਼ਨ ਲੈਟਰਸ ਦੀ ਡਿਸਟ੍ਰੀਬਿਊਸ਼ਨ ਦਾ ਕੰਮ ਹੈ। ਸੋ ਇਹ ਸਾਰੇ ਕੰਮ ਨੇ ਜਿਹੜੇ ਇਹ ਚੱਲ ਰਹੇ ਨੇ, ਇਸੇ ਵਾਸਤੇ ਲੋਕਾਂ ਨੇ ਸਾਨੂੰ ਚੁਣਿਆ ਸੀਗਾ। ਪੂਰੇ ਪੰਜਾਬ ਦੇ ਵਿੱਚ ਜੇ ਪੰਜਾਬ ਨੂੰ ਮੁੜ ਦੁਬਾਰਾ ਖੁਸ਼ਹਾਲ ਤੇ ਰੰਗਲਾ ਪੰਜਾਬ ਬਣਾਉਣਾ, ਤੇ ਸਾਡੀ ਇਹ ਸੋਚ ਹੈ ਕਿ ਪੰਜਾਬ ਨੂੰ ਪਹੁੰਚ ਪੰਜਾਬ ਦੇ ਨੌਜਵਾਨਾਂ ਨੂੰ, ਬੱਚਿਆਂ ਨੂੰ ਸਪੋਰਟਸ ਦੇ ਨਾਲ ਜੋੜਨਾ ਪਊਗਾ, ਜਿਸ ਦੇ ਤਹਿਤ ਇਕੱਤੀ ਸੌ ਪਿੰਡਾਂ ਦੇ ਵਿੱਚ ਤਕਰੀਬਨ ਗਿਆਰਾਂ ਸੌ ਕਰੋੜ ਰੁਪਏ ਦੀ ਲਾਗਤ ਦੇ ਨਾਲ ਖੇਡ ਸਟੇਡੀਅਮ ਨੇ ਜਿਹੜੇ ਗਰਾਊਂਡ ਨੇ ਉਹ ਬਣਾਏ ਜਾ ਰਹੇ ਨੇ ਤੇ ਉਹਨਾਂ ਦਾ ਹੀ ਉਦਘਾਟਨ ਨੇ ਜਿਹੜੇ ਉਹ ਪਿਛਲੇ ਦੋ ਦਿਨਾਂ ਤੋਂ ਚੱਲ ਰਹੇ ਨੇ।
ਸਰ, ਕਿਵੇਂ ਦੇਖਦੇ ਹੋ ਕਿ ਅ, ਹੁਣ ਝੋਨਾ ਮੰਡੀਆਂ ਦੇ ਵਿੱਚ ਨਹੀਂ ਰਿਹਾ, ਪਰ ਕੇਂਦਰ ਸਰਕਾਰ ਵੱਲੋਂ ਜਿਹੜੀ ਰਿਲੀਫ ਆ ਉਹ ਹੁਣ ਦਿੱਤੀ ਜਾ ਰਹੀ ਹੈ?
ਦੇਖੋ, ਬਹੁਤ ਲੇਟ ਔਰ ਬਹੁਤ ਥੋੜ੍ਹਾ ਕੀਤਾ ਕੇਂਦਰ ਸਰਕਾਰ ਨੇ। ਅਸੀਂ ਜਦੋਂ ਹੜ੍ਹ ਆਏ ਸੀਗੇ ਅੱਜ ਤੋਂ ਤਕਰੀਬਨ ਦੋ ਮਹੀਨੇ ਪਹਿਲਾਂ, ਉਦੋਂ ਤੋਂ ਹੀ ਕੇਂਦਰ ਸਰਕਾਰ ਨੂੰ ਲਿਖਣਾ ਤੇ ਕਹਿਣਾ ਸ਼ੁਰੂ ਕਰ ਦਿੱਤਾ ਸੀਗਾ ਕਿ ਕਿਉਂਕਿ ਬਹੁਤ ਭਾਰੀ ਮੀਂਹ ਪਏ ਨੇ ਔਰ ਅੱਠ ਨੌ ਡਿਸਟ੍ਰਿਕਟਸ ਨੇ ਜਿਹੜੇ ਉਹ ਹੜ੍ਹਾਂ ਦੀ ਮਾਰ ਹੇਠ ਆਏ ਨੇ, ਇਹਦੇ ਵਿੱਚ ਝਾੜ ਵੀ ਘਟੂਗਾ, ਮੋਇਸਚਰ ਵਧੂਗਾ, ਡਿਸਕਲਰੇਸ਼ਨ ਹੈ ਜਿਹੜੀ ਉਹ ਵਧਣੀ ਹੈ ਔਰ ਟੋਟਾ ਜਿਹੜਾ ਚਾਵਲ ਦਾ ਉਹ ਵੀ ਹੋਣਾ। ਸੋ ਇਹ ਤੁਸੀਂ ਨੋਰਮਸ ਰਿਲੈਕਸ ਕਰੋ। ਉਦੋਂ ਕੰਨਾਂ 'ਤੇ ਜੂੰ ਨਹੀਂ ਸਰਕੀ ਤੇ ਹੁਣ ਜਦੋਂ ਨੱਬੇ ਪਚਾਨਵੇਂ ਪਰਸੈਂਟ ਝੋਨਾ ਖਰੀਦਿਆ ਜਾ ਚੁੱਕਿਆ ਤੇ ਸਟੋਰ ਹੋ ਚੁੱਕਿਆ, ਹੁਣ ਉੱਠਦੇ ਮੂੰਹ ਦੇ ਵਿੱਚ ਜੀਰੇ ਵਾਲਾ ਕੰਮ ਹੈ ਜਿਹੜਾ ਉਹ ਕੇਂਦਰ ਨੇ ਕਰਤਾ, ਜਿਹੜਾ ਕਿ ਸਿਰਫ ਔਰ ਸਿਰਫ ਮੈਂ ਸਮਝਦਾ ਕਿ ਰਾਜਨੀਤੀ ਤੋਂ ਪ੍ਰੇਰਿਤ ਹੈ, ਤਾਂ ਕਿ ਬੀਜੇਪੀ ਵਾਲੇ ਇਹ ਕਹਿਣ ਜੋਗੇ ਹੋ ਜਾਣ ਜੇ ਦੇਖੋ ਅਸੀਂ ਰਿਲੈਕਸ ਨੋਰਮਸ ਰਿਲੈਕਸ ਕਰਤੇ ਸੀਗੇ। ਨੋਰਮਸ ਰਿਲੈਕਸ ਕਰਨ ਦਾ ਫਾਇਦਾ ਕੀ ਹੋਇਆ ਜੀ, ਜਦੋਂ ਸਾਰਾ ਕੁਝ ਨਿਬੜੇ ਤੋਂ ਮਗਰੋਂ, ਹੋਣ ਤੋਂ ਮਗਰੋਂ ਕਰਨਾ। ਸੋ ਇਹ ਸਿਰਫ ਔਰ ਸਿਰਫ ਉਹਨਾਂ ਦਾ ਇੱਕ ਸਿਆਸੀ ਸ਼ੋਸ਼ੇਬਾਜ਼ੀ, ਹੋਰ ਇਸ ਤੋਂ ਇਲਾਵਾ ਕੁਝ ਨਹੀਂ ਹੈਗਾ।
ਸਰ, ਤਰਨਤਾਰਨ ਚੋਣ ਨੂੰ ਲੈ ਕੇ ਕੀ ਕਹਿਣਾ ਚਾਹੋ, ਕਿਸ ਤਰ੍ਹਾਂ ਦਾ ਦਾਅਵਾ ਹੈਗਾ ਜਿਹੜਾ?
ਮੈਨੂੰ ਉਮੀਦ, ਆਸ ਔਰ ਵਿਸ਼ਵਾਸ ਹੈ ਕਿ ਤਰਨਤਾਰਨ ਦੀ ਇਲੈਕਸ਼ਨ ਦੇ ਵਿੱਚ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੂੰ ਬਹੁਤ ਵੱਡੇ ਮਾਰਜਨ ਦੇ ਨਾਲ ਲੋਕ ਜਿਤਾਉਣਗੇ, ਕਿਉਂਕਿ ਜਿਸ ਤਰੀਕੇ ਦੇ ਨਾਲ ਪਿਛਲੇ ਸਾਢੇ ਤਿੰਨ ਸਾਲਾਂ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਕੰਮ ਹੋਏ ਨੇ, ਜਿਸ ਤਰੀਕੇ ਦੀ ਮਿਹਨਤ ਸਾਡੇ ਲੀਡਰਸ, ਵਰਕਰਸ ਨੇ ਇਸ ਇਲੈਕਸ਼ਨ ਦੇ ਵਿੱਚ ਕੀਤੀ ਹੈ ਔਰ ਹਰਮੀਤ ਸੰਧੂ ਜੀ ਦੀ ਆਪਦੀ ਵੀ ਸਿੱਖੀ ਸੇਵਕੀ ਉਸ ਹਲਕੇ ਦੇ ਵਿੱਚ ਬਹੁਤ ਹੈ। ਸੋ ਬੜੇ ਵਿਸ਼ਵਾਸ ਦੇ ਨਾਲ ਮੈਂ ਕਹਿ ਸਕਦਾ ਕਿ ਕੱਲ੍ਹ ਨੂੰ ਜਿਹੜੇ ਇੱਕ ਤਰਫਾ ਰਿਜ਼ਲਟ ਨੇ ਉਹ ਤੁਹਾਨੂੰ ਤਰਨਤਾਰਨ ਬਾਈ ਇਲੈਕਸ਼ਨ ਦੇ ਦੇਖਣ ਨੂੰ ਮਿਲਣਗੇ।
ਯੂਨੀਵਰਸਿਟੀ ਚੋਣਾਂ ਨੂੰ ਲੈ ਕੇ ਹੁਣ ਮਤੇ ਵੀ ਕਹਿ ਸਕਦੇ ਹਾਂ ਪੰਚਾਇਤਾਂ ਦੇ ਵਿੱਚੋਂ ਪਾਉਣੇ ਸ਼ੁਰੂ ਹੋ ਚੁੱਕੇ ਨੇ ਕਿ ਜਿਹੜੀ ਬਹਾਲੀ ਹੋਵੇ, ਚੋਣਾਂ ਹੋ ਸਕਣ।
ਦੇਖੋ, ਇਸ ਤਰ੍ਹਾਂ ਹੈ ਕਿ ਪੰਜਾਬ ਯੂਨੀਵਰਸਿਟੀ ਹੈ ਜਿਹੜੀ ਉਹ ਇਕੱਲੇ ਪੰਜਾਬ ਜਾਂ ਚੰਡੀਗੜ੍ਹ ਦੇ ਨਹੀਂ, ਪੂਰੇ ਨਾਰਥ ਇੰਡੀਆ ਦਾ, ਪੂਰੇ ਇੰਡੀਆ ਦਾ ਇੱਕ ਮਾਣ ਮੱਤਾ ਇੰਸਟੀਟਿਊਸ਼ਨ ਹੈ ਤੇ ਜਿਹੜਾ ਕਿ ਪੰਜਾਬ ਦੀ ਧਰਤੀ ਦੇ ਉੱਪਰ ਬਣਿਆ ਹੈ। ਮੁੱਦਤਾਂ ਤੋਂ ਜੋ ਉਹਦਾ ਸਿਸਟਮ ਚੱਲਿਆ ਆ ਰਿਹਾ ਹੈ, ਸੈਨੇਟ ਔਰ ਚੰਡੀਗੜ੍ਹ ਦਾ ਇਲੈਕਟਿਡ ਸਿਸਟਮ, ਉਹਨੂੰ ਖਤਮ ਕਰਕੇ ਢਾਹ ਲਾ ਕੇ ਜਿਸ ਤਰੀਕੇ ਦੀ ਕੋਸ਼ਿਸ਼ ਕੇਂਦਰ ਸਰਕਾਰ ਨੇ ਕੀਤੀ, ਵਿਰੋਧ ਟੀਚਰਾਂ ਵੱਲੋਂ, ਇੰਟੈਲੈਕਚੁਅਲਸ ਵੱਲੋਂ, ਮੀਡੀਆ ਵੱਲੋਂ, ਰਾਜਸੀ ਪਾਰਟੀਆਂ ਵੱਲੋਂ, ਸਾਡੇ ਸਰਕਾਰ ਵੱਲੋਂ, ਸਾਰਿਆਂ ਵੱਲੋਂ ਜਦੋਂ ਹੋਇਆ, ਖਾਸ ਤੌਰ 'ਤੇ ਉਚੇਚੇ ਤੌਰ 'ਤੇ ਸਟੂਡੈਂਟਸ ਵੱਲੋਂ, ਤੇ ਮੂੰਹ ਮੋੜਨਾ ਪਿਆ ਕੇਂਦਰ ਸਰਕਾਰ ਨੂੰ। ਮੈਂ ਕੇਂਦਰ ਨੂੰ ਇਹੀ ਬੇਨਤੀ ਕਰੂੰਗਾ ਕਿ ਤੁਸੀਂ ਬਾਰ-ਬਾਰ ਬਾਰ-ਬਾਰ ਪੰਜਾਬ ਦੇ ਦੀ ਆਨ ਬਾਨ ਔਰ ਸ਼ਾਨ ਸ਼ਾਨ ਦੇ ਉੱਪਰ ਪੰਜਾਬ ਸੱਟ ਮਾਰਦੇ ਹੋਣ ਦੀ ਕੋਸ਼ਿਸ਼ ਕਰਦੇ ਹੋ, ਪੰਜਾਬ ਦੀ ਅਣਖ ਨੂੰ ਚੁੰਡੀ ਵੱਢਣ ਦੀ ਕੋਸ਼ਿਸ਼ ਕਰਦੇ ਹੋ, ਵੰਗਾਰਦੇ ਹੋ। ਇਹ ਕੰਮ ਤੁਸੀਂ ਨਾ ਕਰੋ, ਅੱਗ ਦੇ ਨਾਲ ਨਾ ਖੇਡੋ।
ਜੇ ਜੋ ਸਿਸਟਮ ਸਾਡੇ ਪੰਜਾਬ ਦੇ ਬਣੇ ਹੋਏ ਨੇ, ਉਹਨਾਂ ਨੂੰ ਉਹਨਾਂ ਮੁਤਾਬਕ ਚੱਲਣ ਦਿਓ। ਤੁਸੀਂ ਹਰ ਵਾਰੀ ਨਵਾਂ ਚੀਜ਼ ਕਰਦੇ ਹੋ, ਇਹ ਕੰਮ ਨਹੀਂ ਬਰਦਾਸ਼ਤ ਕੀਤਾ ਜਾਊਗਾ।
ਸਰ, ਜਨਮ ਦਿਹਾੜੇ ਨੂੰ ਲੈ ਕੇ ਪੰਚਾਇਤ ਦੀ, ਪਿੰਡ ਵਾਸੀਆਂ ਦੀ ਹਮੇਸ਼ਾ ਹੀ ਮੰਗ ਰਹੀ ਹੈ ਕਿ ਸਰਕਾਰੀ ਪੱਧਰ ਤੇ, ਸਟੇਟ ਪੱਧਰ ਤੇ ਮਨਾਇਆ ਜਾਵੇ, ਤੇ ਉਹ ਸਰ ਪਿਛਲੇ ਦੋ ਸਾਲ ਤੋਂ ਨਹੀਂ ਹੋ ਰਿਹਾ।
ਨਹੀਂ, ਉਹ ਆਪਣਾ ਪਹਿਲਾਂ ਹੋਇਆ ਸੀਗਾ ਜੀ, ਦੋ ਕੁ ਵਾਰੀ ਹੋਇਆ ਵੀ ਸੀ, ਇਸ ਵਾਰੀ ਜਿਹੜਾ ਇਸ ਵਾਰੀ ਵੀ ਹੋਊਗਾ। ਤੁਸੀਂ ਸਰਕਾਰੀ ਪੱਧਰ 'ਤੇ, ਜਦੋਂ ਮੈਂ ਵੀ ਇੱਥੇ ਆਇਆ, ਸਾਰੀ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਜਿਹੜੀ ਉਹ ਇੱਥੇ ਹੈ। ਸੋ ਪਿੰਡ ਦੇ ਜਿਹੜਾ ਕੋਈ ਡਿਵੈਲਪਮੈਂਟ ਦਾ, ਵਿਕਾਸ ਦਾ ਕੰਮ ਹੋਵੇ, ਕੋਈ ਨਹੀਂ ਰਹਿਣ ਦਿੱਤਾ ਜਾਊਗਾ। ਪਿੰਡ ਵਾਲੇ ਹੁਕਮ ਕਰਨ, Maharaja Ranjit Singh ਜੀ ਦੀ ਪਵਿੱਤਰ ਜਨਮ ਭੂਮੀ ਹੈ ਇਹ, ਹੁਕਮ ਕਰਨ ਪਿੰਡ ਸਾਰੇ ਕੰਮ ਹੋਣਗੇ।